ਹਾਂਜੀ, ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ।
ਮੈਡਮ, ਅੱਜ ਚੋਰਾਂ ਦਾ ਪੂਰਾ ਮੋਟਰ ਚੋਰ ਜਿਹੜੇ ਗਰੋਹ ਫੜਿਆ ਗਿਆ, ਕੀ ਕਹਿਣਾ ਚਾਹੁੰਦੇ ਹੋ?
ਸਾਡੇ ਕੋਲ ਕੁਝ ਦਿਨ ਪਹਿਲਾਂ ਦਰਖਾਸਤ ਆਈਆਂ ਸੀ, ਕਾਫੀ ਚੋਰੀਆਂ ਜਿਹੜੀਆਂ ਸਾਡੇ ਏਰੀਏ ਵਿੱਚ ਹੋ ਰਹੀਆਂ ਸੀਗੀਆਂ। ਸੋ ਇਸ ਸੰਬੰਧੀ ਜਿਹੜੀ ਕਿ ਸਾਡੇ ਵੱਲੋਂ ਸਖਤੀ ਦੇ ਨਾਲ ਚੈਕਿੰਗ ਕੀਤੀ ਜਾ ਰਹੀ ਸੀਗੀ, ਦਿਨ ਰਾਤ ਜਿਹੜੀ ਸਾਡੀ ਪੁਲਿਸ ਪਾਰਟੀ ਹੈਗੀ ਆ, ਅਸੀਂ ਚੈਕਿੰਗ ਕਰ ਰਹੇ ਸੀਗੇ। ਸੋ ਦੌਰਾਨੇ ਚੈਕਿੰਗ ਸਾਨੂੰ ਜਿਹੜੇ ਮੋਟਰ ਚੋਰ ਸਾਡੇ ਹੱਥ ਆਏ ਨੇ। ਸੋ ਉਹਦੀ ਦੌਰਾਨ ਸਾਡੀ ਤਫਤੀਸ਼ ਅਜੇ ਜਾਰੀ ਹੈ, ਚੱਲ ਰਹੀ ਹੈ।
ਕਿਹੜੀ ਜਿਹੜੀ ਲੋਕੇਸ਼ਨ ਤੋਂ ਜਿਹੜੇ ਇਹ ਫੜੇ ਗਏ ਆ ਜੀ?
ਇਹ ਸਾਡੇ ਏਰੀਆ ਦੇ ਵਿੱਚ ਹੀ ਸੀਗੇ।
ਠੀਕ ਹੈ।
ਲੋਕੇਸ਼ਨ।
ਇਹ ਕਿੰਨੇ ਬੰਦੇ ਆ ਟੋਟਲ?
ਇਹ ਸਾਡੇ ਕੋਲ ਹਾਲੇ ਚਾਰ ਜਿਹੜੇ ਜਣੇ ਆ, ਇਹ ਗ੍ਰਿਫਤਾਰ ਕੀਤੇ ਗਏ ਨੇ ਦੋਸ਼ੀ, ਤੇ ਬਾਕੀ ਜਿਹੜੇ ਇਹਨਾਂ ਦੀ ਪੁੱਛਗਿੱਛ ਹਜੇ ਜਾਰੀ ਹੈ। ਇਨਵੈਸਟੀਗੇਸ਼ਨ ਦੌਰਾਨ ਹੋਰ ਵੀ ਜੋ ਇਹਨਾਂ ਦੇ ਨਾਲ ਜੁੜੇ ਹੋਏ ਆ, ਉਹਨਾਂ ਨੂੰ ਅਸੀਂ ਰਾਉਂਡ ਅਪ ਕਰਾਂਗੇ।
ਤੇ ਸਰਪੰਚਾਂ ਨੂੰ ਜਾਂ ਹੋਰ ਮੋਹਤਬਾਰਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਆ ਇਸ ਮੌਕੇ?
ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹਾਂਗੀ ਕਿਉਂਕਿ ਜਿਹੜੀ ਸਾਡੇ ਏਰੀਆ ਦੇ ਵਿੱਚ ਕਾਫੀ ਚੋਰੀਆਂ ਹੋਈਆਂ ਸੀਗੀਆਂ, ਇਹਨਾਂ ਨੇ ਸਾਡੇ ਨਾਲ ਬਹੁਤ ਪੇਸ਼ੈਂਟਲੀ ਸਾਡੇ ਨਾਲ ਸਾਥ ਦਿੱਤਾ ਹੈ। ਸੋ ਪਹਿਲਾਂ ਤਾਂ ਮੈਂ thank you ਕਹਿੰਦੀ ਹਾਂ ਇਹਨਾਂ ਦਾ। ਉਸ ਤੋਂ ਬਾਅਦ ਮੈਂ ਇਹਨਾਂ ਨੂੰ ਇਹ ਕਹਾਂਗੀ, ਖੁਦ ਵੀ ਸਤਰਕ ਹੋ, ਕਿਉਂਕਿ ਜਿਹੜੀ ਇਹ ਚੋਰੀ ਹੁੰਦੀ ਹੈ, ਇਹ ਕੋਈ ਨਾ ਕੋਈ ਸਾਡੇ ਪਿੰਡ ਦਾ ਜਿਹੜਾ ਹੁੰਦਾ ਹੈ ਇਨਵੋਲਵ ਹੁੰਦਾ ਹੈ ਵਿੱਚ, ਰੈਕੀ ਕਰਦੇ ਨੇ। ਤਾਂ ਜਿਹੜਾ ਕੋਈ ਅਣਪਛਾਤਾ ਹੈ, ਮੈਂ ਪਹਿਲਾਂ ਵੀ ਇੱਕ ਦਰਖਾਸਤ ਕੀਤੀ ਸੀ ਉਹਨਾਂ ਨੂੰ ਵੀ ਜਿੱਦਾਂ ਤੁਸੀਂ ਆਪਣੇ ਏਰੀਏ ਦੀ ਖੁਦ ਵੀ ਨੌਲੇਜ ਰੱਖਣੀ ਚਾਹੀਦੀ ਹੈ ਕਿ ਕੋਈ ਇੱਦਾਂ ਦਾ ਬੰਦਾ, ਕੋਈ ਅਣਪਛਾਤਾ ਜਾਂ ਕੋਈ ਸਟ੍ਰੇਂਜਰ ਹੈ, ਤੇ ਇਹੋ ਜਿਹੇ ਜਿਹੜੇ ਸ਼ਰਾਰਤੀ ਅਨਸਰ ਨੇ ਜਿਹੜੇ ਪਿੰਡ ਦੇ ਵਿੱਚ ਵੀ ਨੇ, ਤੇ ਇਹਨਾਂ ਦੇ ਉੱਤੇ ਖਾਸ ਧਿਆਨ ਦਿੱਤਾ ਜਾਏ। ਤੇ ਦੂਜੀ ਗੱਲ, ਪਿੰਡ ਦੇ ਵਿੱਚ ਜੇਕਰ ਠੀਕਰੀ ਪਹਿਰੇ ਹੋਣਗੇ ਤਾਂ ਉਹਦੇ ਨਾਲ ਥੋੜ੍ਹਾ ਜਿਹਾ ਇਹਨਾਂ ਦੇ ਉੱਤੇ ਵੀ ਨੱਥ ਪਾਈ ਜਾਂਦੀ ਹੈ ਦੋਸ਼ੀਆਂ ਤੇ।
ਕਈ ਵਾਰ ਆਮ ਤੌਰ ਤੇ ਲੋਕ ਡਰ ਜਾਂਦੇ ਕਿ ਅਸੀਂ ਲੈ ਵੀ ਜੇ ਕਿਸੇ ਦਾ ਨਾਂ ਦੱਸਾਂਗੇ ਤੇ ਲੈ ਵੀ ਸਾਡੇ ਨਾਲ ਜਿਹੜਾ ਕੋਈ ਨੁਕਸਾਨ ਨਾ ਹੋ ਜੇ। ਅੱਜ ਇੱਥੇ ਜਥੇਬੰਦੀਆਂ ਵੀ ਇੱਥੇ ਪਹੁੰਚੇ ਆ, ਪਿੰਡਾਂ ਦੇ ਲੋਕ ਵੀ ਪਹੁੰਚੇ ਆ। ਕੀ ਮੈਸੇਜ ਦੇਣਾ ਚਾਹੁੰਦੇ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਪੁਲਿਸ ਦਾ ਕੋਆਪਰੇਟ ਕੀਤਾ ਜਾਵੇ ਪੁਲਿਸ ਦੇ ਨਾਲ?
ਇਹ ਚੀਜ਼ ਇੱਥੇ ਵੀ ਮੇਰੇ ਦੇਖਣ ਚ ਆਈ ਸੀਗੀ ਕਿ ਕਾਫੀ ਜਣੇ ਸੀਗੇ, ਉਹਨਾਂ ਦਾ ਮੈਨੂੰ ਫੋਨ ਆਇਆ ਵੀ ਸੀਗਾ। ਮੈਂ ਉਹਨਾਂ ਨੂੰ thank you ਵੀ ਕਹਿਣਾ ਚਾਹਾਂਗੀ ਕਿਉਂਕਿ ਉਹਨਾਂ ਨੇ ਮੈਨੂੰ ਬਾਅਦ ਦੇ ਵਿੱਚ ਜਦੋਂ ਅਸੀਂ ਇਹਨਾਂ ਦੀ ਅਰੈਸਟ ਪਾਈ ਹੈ, ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਹੈ, ਤਾਂ ਮੈਨੂੰ ਕਾਫੀ ਜਣਿਆਂ ਨੇ ਫੋਨ ਕਰਕੇ ਕਿਹਾ ਕਿ ਸਾਨੂੰ ਇੱਥੇ ਸ਼ੱਕ ਸੀ। ਸੋ ਮੈਂ ਦਰਖਾਸਤ ਕਰਨਾ ਚਾਹੁੰਦੀ ਹਾਂ ਲੋਕਾਂ ਨੂੰ, ਇੱਕ ਅਪੀਲ ਹੈ ਕਿ ਦੇਖੋ, ਅਗਰ ਸਾਨੂੰ ਪਤਾ ਹੈ ਕਿ ਇਸ ਫਲਾਣੇ ਪਿੰਡ ਦੇ ਵਿੱਚ ਫਲਾਣਾ ਬੰਦਾ ਇਹ ਕੰਮ ਕਰ ਸਕਦਾ ਹੈ, ਸਾਨੂੰ ਸ਼ੱਕ ਹੈ, ਤੁਸੀਂ ਸ਼ੱਕ ਦੇ ਆਧਾਰ ਤੇ ਵੀ ਸਾਨੂੰ ਦੱਸ ਸਕਦੇ ਹੋ। ਅਸੀਂ ਤੁਹਾਡੀ ਜਿਹੜੀ ਪਹਿਚਾਣ ਹੈ ਗੁਪਤ ਰੱਖਾਂਗੇ, ਕਿਉਂਕਿ ਸਾਡਾ ਮੇਨ ਮਕਸਦ ਤੁਹਾਡਾ ਨਾਮ ਉਜਾਗਰ ਕਰਨਾ ਨਹੀਂ ਹੁੰਦਾ। ਸਾਡਾ ਮਕਸਦ ਹੈ ਕਿ ਜਿਹੜਾ ਕ੍ਰਾਈਮ ਆ ਉਹਨੂੰ ਰੋਕਿਆ ਜਾਵੇ, ਆਪਣੇ ਏਰੀਏ ਨੂੰ ਅਸੀਂ ਪੀਸਫੁਲੀ ਜਿਹੜਾ ਹੈ ਕਿ ਵਰਕ ਜਿਹੜਾ ਹੈ ਚੱਲਦਾ ਰਹੇ। ਸੋ ਅਗਰ ਤੁਹਾਨੂੰ ਕਿਸੇ ਤੇ ਸ਼ੱਕ ਹੈ ਜਾਂ ਤੁਹਾਨੂੰ ਲੱਗਦਾ ਹੈ ਕਿ ਇਹ ਕੋਈ ਵੀ ਪਰਸਨ ਹੈ ਤੁਹਾਡੇ ਏਰੀਏ ਦਾ ਜਾਂ ਬਾਹਰ ਦਾ ਹੈ, ਤੁਹਾਡੇ ਏਰੀਏ 'ਚ ਆ ਕੇ ਕੋਈ ਕ੍ਰਾਈਮ ਕਰ ਰਿਹਾ ਹੈ ਜਾਂ ਕਰ ਸਕਦਾ ਹੈ, ਤਾਂ ਤੁਸੀਂ ਸਾਨੂੰ ਦੱਸ ਸਕਦੇ ਹੋ। ਅਸੀਂ ਤੁਹਾਡੀ ਜਿਹੜੀ ਆਇਡੈਂਟੀਟੀ ਆ ਉਹਨੂੰ ਡਿਸਕਲੋਜ਼ ਨਹੀਂ ਕਰਾਂਗੇ, ਬਲਕਿ ਤੁਹਾਨੂੰ ਇੱਕ ਤਰ੍ਹਾਂ ਦੀ ਹੈਲਪ ਹੈ ਜਿਹੜੀ ਕਿ ਸਾਨੂੰ ਪਬਲਿਕ ਦੀ ਜਿਹੜੀ ਸਪੋਰਟ ਹੈ ਉਹ ਮਿਲੇਗੀ। ਸੋ ਜਿਹੜਾ ਕਿ ਇਸ ਡਰਨ ਦੀ ਬਜਾਏ ਜੇਕਰ ਤੁਸੀਂ ਸਾਨੂੰ ਦੱਸੋ ਅੱਗੇ ਆ ਕੇ, ਤਾਂ ਉਹਦੇ ਲਈ ਅਸੀਂ ਵੀ ਤੁਹਾਡੇ ਧੰਨਵਾਦੀ ਵੀ ਹੋਵਾਂਗੇ ਤੇ ਨਾਲੇ ਤੁਸੀਂ ਸਾਡੇ ਇੱਕ ਨਾਲ ਜੁੜ ਕੇ ਜਿਹੜਾ ਕ੍ਰਾਈਮ ਨੂੰ ਰੋਕਣ ਦੇ ਵਿੱਚ ਸਾਡੀ ਹੈਲਪ ਵੀ ਕਰ ਰਹੇ ਹੋ।
ਧੰਨਵਾਦ।
ਕੀ ਉਹਨਾਂ ਦਾ ਨਾਮ ਵੀ ਗੁਪਤ ਰੱਖਿਆ ਜਾਏ?
ਬਿਲਕੁਲ ਬਿਲਕੁਲ, ਨਾਮ ਗੁਪਤ ਰੱਖਿਆ ਜਾਏਗਾ। ਅਸੀਂ ਨਾਮ ਕਦੀ ਵੀ ਕਿਸੇ ਦਾ ਡਿਸਕਲੋਜ਼ ਨਹੀਂ ਕਰਦੇ, ਕਿਉਂਕਿ ਸਾਡਾ ਮੇਨ ਮਕਸਦ ਕ੍ਰਾਈਮ ਨੂੰ ਰੋਕਣਾ ਹੈ। ਅਸੀਂ ਇਹ ਵੀ ਜਾਣ, ਚਲੋ ਭਾਈਬੰਦੀ ਹੁੰਦੀ ਹੈ, ਹੈ ਨਾ, ਪਿੰਡ ਦੇ ਵਿੱਚ ਮੂੰਹ ਮੱਥੇ ਲੱਗਣਾ ਹੈ, ਤੇ ਕਈ ਵਾਰੀ ਲੋਕੀ ਇਸੇ ਡਰ ਦੇ ਨਾਲ ਨਹੀਂ ਦੱਸਦੇ ਕਿ ਸਾਡੇ ਕਿਤੇ ਲੜਾਈ ਨਾ ਹੋਵੇ ਜਾਂ ਕੁਝ, ਤਾਂ ਅਸੀਂ ਉਹ ਚੀਜ਼ ਨੂੰ ਵੀ ਧਿਆਨ 'ਚ ਰੱਖਦੇ ਹਾਂ। ਅਸੀਂ ਕਿਸੇ ਦੀ ਆਇਡੈਂਟੀਟੀ ਨੂੰ ਡਿਸਕਲੋਜ਼ ਨਹੀਂ ਕਰਦੇ।
ਧੰਨਵਾਦ ਜੀ।
Thank you.